ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਅਤੇ ਵਾਰਡ ਨੰਬਰ 24 ਤੋਂ ਉਮੀਦਵਾਰ ਗੁਰਮੀਤ ਸਿੰਘ ਮੁੰਡੀਆਂ ਨੇ ਹਰੀ ਨਗਰ ਵਿੱਚ ਚੋਣ ਨਿਸ਼ਾਨ ਹੱਥ ਪੰਜੇ ਦਾ ਬਟਨ ਦਬਾਉਣ ਲਈ ਅਪੀਲ ਕਰਨ ਲਈ ਘਰ ਘਰ ਪ੍ਰਚਾਰ ਕੀਤਾ ਹੈ। ਇਸ ਚੋਣ ਪ੍ਰਚਾਰ ਦੌਰਾਨ ਉਹਨਾਂ ਦੇ ਪਰਿਵਾਰ ਅਤੇ ਸਮਰਥਕ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਇਸ ਤੋਂ ਬਿਨਾਂ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਹਲਕਾ ਸਾਹਨੇਵਾਲ 'ਚ ਲਗਾਉਣ ਵਾਲਿਆਂ ਚੋਂ ਇੱਕ ਦਲਜਿੰਦਰ ਸਿੰਘ ਸੈਣੀ ਵੀ ਗੁਰਮੀਤ ਸਿੰਘ ਮੁੰਡੀਆਂ ਦੇ ਚੋਣ ਨਿਸ਼ਾਨ ਹੱਥ ਪੰਜੇ ਲਈ ਘਰ ਘਰ ਜਾ ਕੇ ਵੋਟਾਂ ਮੰਗਦੇ ਦਿਖਾਈ ਦਿੱਤੇ ਨੇ। ਘਰ ਘਰ ਕੀਤੇ ਚੋਣ ਪ੍ਰਚਾਰ 'ਚ ਦੂਜੀ ਗੱਲ ਵੀ ਸਾਹਮਣੇ ਆਈ ਹੈ ਕਿ ਗੁਰਮੀਤ ਮੁੰਡੀਆਂ ਨੂੰ ਹਰ ਪਰਿਵਾਰ ਦਾ ਕੋਈ ਨਾ ਕੋਈ ਮੈਂਬਰ ਜ਼ਰੂਰ ਜਾਣਦਾ ਮਿਲਿਆ, ਜਿਨ੍ਹਾਂ ਗੁਰਮੀਤ ਮੁੰਡੀਆਂ ਨੂੰ ਇੱਕ ਇੱਕ ਵੋਟ ਪਾਉਣ ਦਾ ਭਰੋਸਾ ਦਿੱਤਾ ਹੈ। ਗੁਰਮੀਤ ਮੁੰਡੀਆਂ ਨੇ ਲੋਕਾਂ ਵੱਲੋਂ ਮਿਲੇ ਭਰਵੇਂ ਸਮਰਥਨ ਤੇ ਕਿਹਾ ਕਿ ਉਹ ਲੰਬੇ ਸਮੇਂ ਤੋਂ ਲੋਕਾਂ ਵਿੱਚ ਵਿਚਰ ਰਹੇ ਨੇ, ਜਿਸ ਕਾਰਨ ਉਹਨਾਂ ਦੇ ਹਰ ਪਰਿਵਾਰ ਨਾਲ ਗੂੜ੍ਹੇ ਰਿਸ਼ਤੇ ਨੇ। ਉਹਨਾਂ ਲੋਕਾਂ ਤੋਂ ਮਿਲੇ ਪਿਆਰ ਸਤਿਕਾਰ ਨੂੰ ਲੈ ਕੇ ਦਾਅਵਾ ਕੀਤਾ ਕਿ ਉਹ ਇਸ ਚੋਣ ਨੂੰ ਵੱਡੀ ਲੀਡ ਨਾਲ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਉਣਗੇ। ਲੁਧਿਆਣੇ ਤੋਂ ਹਰਸ਼ਦੀਪ ਸਿੰਘ ਮਹਿਦੂਦਾ ਦੇ ਨਾਲ ਗੁਰਦੀਪ ਸਿੰਘ ਭਾਮੀਆਂ ਦੀ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇੰਡੀਅਨ ਨੈਸ਼ਨਲ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ, ਸਾਡੇ ਵਿਰੋਧੀ ਧਿਰ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਤੇ ਸਮੁੱਚੀ ਲੀਡਰਸ਼ਿਪ ਨੇ ਔਰ ਸਾਡੇ ਹਲਕਾ ਸਾਹਨੇਵਾਲ ਦੇ ਇੰਚਾਰਜ ਸਾਹਿਬ ਵਿਕਰਮ ਸਿੰਘ ਬਾਜਵਾ ਜੀ ਨੇ ਔਰ ਮੇਰੇ ਪਿੰਡ ਦੇ ਪਤਵੰਤੇ ਸੱਜਣਾ ਨੇ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਦਿਵਾ ਕੇ ਮੈਨੂੰ ਵਾਰਡ ਨੰਬਰ 24 ਤੋਂ ਕਾਂਗਰਸ ਦਾ ਉਮੀਦਵਾਰ ਬਣਾਇਆ, ਮੈਂ ਉਹਨਾਂ ਦਾ ਪਹਿਲਾਂ ਤਾਂ ਧੰਨਵਾਦ ਕਰਦਾ ਔਰ ਸਮੁੱਚੇ ਸਾਥੀਆਂ ਦਾ ਧੰਨਵਾਦ ਕਰਦਾ ਜਿਹੜੇ 8-9 ਤਰੀਕ ਤੋਂ ਲੈ ਕੇ ਹੁਣ ਤੱਕ ਮੇਰੇ ਨਾਲ ਰਾਤ ਦਿਨ ਇੱਕ ਕਰ ਰਹੇ ਨੇ। ਔਰ ਪ੍ਰਮਾਤਮਾ ਦੀ ਇੰਨੀ ਕਿਰਪਾ ਕਿ ਜਿੱਧਰ ਜਾਂਦੇ ਹਾਂ ਸਾਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਮਿਲਦਾ ਕਿ ਅਸੀਂ ਇਸ ਵਾਰ ਜੋ ਤੁਹਾਡੀ 30 ਸਾਲਾਂ ਦੀ ਮਿਹਨਤ ਆ, ਉਹਨਾਂ ਤੇ ਸਟੈਂਪ ਲਾ ਕੇ ਤੁਹਾਨੂੰ ਜਿਤਾ ਕੇ ਨਗਰ ਨਿਗਮ ਦੇ ਹਾਊਸ ਦੇ ਵਿੱਚ ਭੇਜਣਾ ਤੇ ਆਪਣੇ ਇਲਾਕੇ ਦੀਆਂ ਅਧੂਰੇ ਪਏ ਜਿੰਨੇ ਕਾਰਜ ਨੇ ਉਹਨਾਂ ਨੂੰ ਸੰਪੂਰਨ ਕਰਨ ਵਾਸਤੇ ਮੈਂ ਵੋਟ ਮੰਗ ਰਿਹਾ ਤੇ ਉਹ ਵੋਟ ਮੈਨੂੰ ਮਿਲ ਵੀ ਰਹੀ ਆ। ਤੇ ਉਹ ਕਿਰਪਾ ਸਾਰੀ ਸੰਗਤ ਦੀ ਆ ਕਿ 21 ਤਰੀਕ ਨੂੰ ਸਾਰੇ ਹੀ ਜੋ ਕਾਂਗਰਸ ਦਾ ਚੋਣ ਨਿਸ਼ਾਨ ਸਾਡਾ ਪੰਜਾ ਹੈਗਾ, ਉਸ ਨੂੰ ਦੱਬ ਕੇ ਉਹ ਕਾਮਯਾਬ ਕਰਨਗੇ। ਮੈਂ ਉਹਨਾਂ ਦਾ ਨਿੱਜੀ ਤੌਰ ਤੇ ਧੰਨਵਾਦ ਕਰਦਾ ਸਾਰੀਆਂ ਮੇਰੀਆਂ ਭੈਣਾਂ ਦਾ ਤੇ ਭਰਾਵਾਂ ਦਾ, ਬਜ਼ੁਰਗਾਂ ਦਾ, ਛੋਟੇ ਵੀਰਾਂ ਦਾ ਕਿ ਜਿਨ੍ਹਾਂ ਨੇ ਮੇਰੇ ਨਾਲ ਰਾਤ ਦਿਨ ਕਰਕੇ ਇੱਕ ਕੀਤੀ ਹੋਈ ਆ। ਡੋਰ ਟੂ ਡੋਰ ਕਰ ਰਹੇ ਹਾਂ ਅਸੀਂ ਤੇ ਸਮਾਂ ਅਸੀਂ ਹੋਰ ਵੀ ਘੰਟਾ ਇੱਕ ਲਾਵਾਂਗੇ ਅਜੇ, ਤੋਂ ਸਮਾਂ ਕਾਫੀ ਹੈਗਾ ਪਿਆ ਹਲੇ। ਤੇ ਧੰਨਵਾਦ ਕਰਦਾ ਸਾਰਿਆਂ ਦਾ ਤੇ ਅਪੀਲ ਕਰਦਾ ਕਿ ਸਾਰੇ ਹੀ ਲੁਧਿਆਣੇ ਤੋਂ ਵਾਰਡ ਨੰਬਰ 24 ਤੋਂ ਜੋ ਮੈਂ ਉਮੀਦਵਾਰ ਆ ਗੁਰਮੀਤ ਸਿੰਘ ਮੁੰਡੀਆਂ, ਮੇਰਾ ਚੋਣ ਨਿਸ਼ਾਨ ਹੈਗਾ ਹੱਥ ਪੰਜਾ, ਤੇ ਉਹਨੂੰ 21 ਦਸੰਬਰ ਨੂੰ ਚੋਣ ਨਿਸ਼ਾਨ ਹੱਥ ਪੰਜਾ ਦਾ ਬਟਨ ਦੱਬ ਕੇ ਕਾਮਯਾਬ ਕਰੋ ਤੇ ਤੁਹਾਡੀਆਂ ਜਿੰਨੀਆਂ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਕਰਨ ਦਾ ਫੁੱਲ ਯਤਨ ਕਰੂੰਗਾ। ਧੰਨਵਾਦ।
Congress party, Congress party, Congress party.
ਅੱਛਾ ਮਨ
ਨਹੀਂ, ਮੰਤਰੀ ਵੀ ਸਾਡਾ ਭਰਾ ਹੀ ਆ, ਇਨਸਾਨ ਹੀ ਆ, ਕੋਈ ਗੱਲ ਨਹੀਂ, ਸਰਕਾਰ ਆ ਉਹਨਾਂ ਦੀ, ਕੋਈ ਐਸੀ ਗੱਲ ਨਹੀਂ। ਸਾਡਾ ਵਧੀਆ ਪਿਆਰ ਸਤਿਕਾਰ ਹੈ ਇੱਕ ਦੂਜੇ ਨਾਲ, ਲੇਕਿਨ ਜੋ ਸਾਡੇ ਰਾਜਨੀਤਿਕ ਤੌਰ ਦੇ ਉੱਤੇ ਵਖਰੇਵੇਂ ਹੁੰਦੇ ਨੇ, ਪਰ ਲੇਕਿਨ ਭਾਈਚਾਰਾ ਸਾਡਾ ਬਹੁਤ ਵਧੀਆ ਹੈਗਾ। ਕਦੇ ਵੀ ਨਾ ਅਸੀਂ ਉਹਨਾਂ ਨੂੰ ਗਲਤ ਬੋਲਦੇ, ਨਾ ਉਹ ਸਾਡੇ ਪ੍ਰਤੀ ਗਲਤ ਬੋਲਦੇ ਨੇ। ਅਸੀਂ ਜ਼ਿੰਦਗੀ ਦੇ ਵਿੱਚ ਚੰਗੇ ਗੁਣ ਪੈਦਾ ਕੀਤੇ ਨੇ ਕਿ ਆਪਣੇ ਆਪ ਨੂੰ ਕਿਸੇ ਦੇ ਖਿਲਾਫ ਨਹੀਂ ਬੋਲਣਾ। ਮੰਤਰੀ ਜੀ ਵੀ ਵਧੀਆ ਵਿਚਾਰਾਂ ਦੇ ਬੰਦੇ ਨੇ। ਅਸੀਂ ਉਹਨਾਂ ਨੇ ਆਪਣੀ ਚੋਣ ਕੰਪੇਨ ਕਰ ਰਹੇ, ਅਸੀਂ ਆਪਣੀ ਚੋਣ ਕੰਪੇਨ ਕਰਦੇ ਹਾਂ। ਜੋ ਜਿੱਤ ਆ ਉਹ ਪਰਮਾਤਮਾ ਦੇ ਹੱਥਾਂ ਜਾਂ ਲੋਕਾਂ ਦੇ ਹੱਥਾਂ, ਜਿਨ੍ਹਾਂ ਨੇ ਸੰਗਤ ਨੇ ਪਿਆਰ ਸਤਿਕਾਰ ਦੇਣਾ ਉਹ ਜਿੱਤਣਗੇ। ਜੇ ਕੋਈ ਵੀ ਇਹੋ ਜਿਹੀ ਗੱਲਬਾਤ ਹੋਊਗੀ ਤਾਂ ਪ੍ਰਸ਼ਾਸਨ ਕਾਹਦੀ ਖਾਤਰ ਹੁੰਦਾ, ਕੋਈ ਵੀ ਡਰ ਨਹੀਂ, ਕੋਈ ਭੈ ਨਹੀਂ ਗਾ। ਪਰਮਾਤਮਾ ਕਰੇ, ਜੋ ਡਰ ਆ ਪਰਮਾਤਮਾ ਦਾ ਰਹੇ, ਅਕਾਲ ਪੁਰਖ ਦਾ ਰਹੇ, ਬੰਦੇ ਦਾ ਕੋਈ ਡਰ ਨਹੀਂ ਹੁੰਦਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਗੁਰਮੀਤ ਸਿੰਘ ਮੁੰਡੀਆਂ ਜੀ ਸਾਡੇ ਹਰੀ ਨਗਰ ਵਿੱਚ ਆਏ ਆ। ਅਸੀਂ ਬਹੁਤ ਇਹਨਾਂ ਦਾ ਜੀ ਆਇਆਂ ਨੂੰ ਕਹਿੰਦੇ ਆ ਔਰ ਕੋਸ਼ਿਸ਼ ਕਰਦੇ ਆ ਜਿੰਨਾ ਕੁ ਸਾਡੇ ਤੋਂ ਹੋ ਸਕੇ ਅਸੀਂ ਵੋਟਾਂ ਪਾਵਾਂਗੇ ਨਾਲ। ਅਸੀਂ ਬੜੇ ਪੁਰਾਣਾ ਸਾਡਾ ਪਿਆਰ ਬਣਿਆ ਹੋਇਆ ਇਹਨਾਂ ਨਾਲ। ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਬਹੁਤ ਸਾਥ ਦੇਣ ਦੀ ਸਾਰੇ ਕੋਸ਼ਿਸ਼ ਕਰ ਰਹੇ ਆ ਔਰ ਸਾਰਾ ਮੁਹੱਲਾ ਸਾਡਾ ਇਕਜੁੱਟ ਹੈਗਾ। ਬਹੁਤ ਵਧੀਆ ਹੁੰਗਾਰਾ ਮਿਲਿਆ, ਸਾਰਾ ਸਾਡਾ ਮੁਹੱਲਾ ਜਿਹੜਾ ਇਕਜੁੱਟ ਆ, ਸਾਰੇ ਸਾਡੇ ਭਾਈਚਾਰਕ ਸਾਂਝ ਵਧੀਆ ਬਣੀ ਹੋਈ ਹੈ ਸਾਰਿਆਂ ਨਾਲ ਔਰ ਸਾਰੇ ਸਾਥੀ ਸਾਡੇ ਨਾਲ ਚੱਲਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਹਰੀ ਨਗਰ ਦੇ ਵਿੱਚ ਆਏ ਸੀ ਚੋਣ ਕੰਪੇਨ ਕਰਨ ਵਾਸਤੇ। ਹਰੇਕ ਘਰ ਦੇ ਵਿੱਚ ਅਸੀਂ ਜਦੋਂ ਉਹਨਾਂ ਨੂੰ ਰਿਕਵੈਸਟ ਕੀਤੀ ਕਿ ਕਾਂਗਰਸ ਪਾਰਟੀ ਨੂੰ ਵੋਟਾਂ ਪਾਣੀਆਂ, ਸਰਦਾਰ ਗੁਰਮੀਤ ਸਿੰਘ ਜੀ ਨੂੰ ਹੱਥ ਪੰਜੇ ਤੇ ਵੋਟਾਂ ਪਾ ਕੇ ਜਿਤਾਉਣਾ, ਤਾਂ ਉਹਨਾਂ ਨੇ ਇੱਕੇ ਗੱਲ ਕਹੀ ਕਿ ਤੁਹਾਨੂੰ ਦੱਸਣ ਦੀ ਲੋੜ ਨਹੀਂ, ਗੁਰਮੀਤ ਸਿੰਘ ਮੁੰਡੀਆਂ ਸਾਡੇ ਦਿਲ 'ਚ ਨੇ। ਉਹਨਾਂ ਨੇ ਸਾਨੂੰ ਬਹੁਤ ਹੀ ਪਿਆਰ ਸਤਿਕਾਰ ਦਿੱਤਾ। ਉਹ ਕਹਿੰਦੇ ਤੁਹਾਨੂੰ ਆਉਣ ਦੀ ਵੀ ਨਹੀਂ ਲੋੜ ਸੀ, ਅਸੀਂ ਤੁਹਾਡੇ ਬਗੈਰ ਆਏ ਤੇ ਹੀ ਵੋਟਾਂ ਪਾਉਣਾ ਚਾਹਾਂਗੇ। ਦੇਖੋ, ਉਮੀਦ ਤਾਂ ਬਹੁਤ ਹੈ, ਪਰਮਾਤਮਾ ਵੀ ਸਾਡਾ ਸਾਥ ਦਊਗਾ। ਇੰਨੇ ਸਾਲਾਂ ਦੀ ਮਿਹਨਤ ਹੈ, 30 ਸਾਲ ਹੋ ਗਏ ਇਹਨਾਂ ਨੂੰ ਮਿਹਨਤ ਕਰਦੇ ਹੋਏ, ਪਰਮਾਤਮਾ ਜ਼ਰੂਰ ਮਤਲਬ ਇਹਨਾਂ ਦੀ ਮਿਹਨਤ ਸਫਲ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਸਾਲਾਂ ਤੋਂ ਸਾਡੇ ਗੁਰਮੀਤ ਸਿੰਘ ਮੁੰਡੀਆਂ ਜੀ ਵੋਟਾਂ ਨੂੰ ਕਹਿ ਰਹੇ ਨੇ ਤੇ ਸਾਨੂੰ ਪਿਛਲੇ ਕਈ ਸਾਲਾਂ ਤੋਂ ਥੋੜ੍ਹਾ ਜਿਹਾ ਘੱਟ ਸਪੋਰਟ ਹੋਈ ਆ ਤੇ ਹੋਈ ਆ ਤਾਂ ਥੋੜ੍ਹੀਆਂ ਬਹੁਤੀਆਂ ਵੋਟਾਂ ਤੇ ਘਟੇ ਆ, ਤੇ ਬਾਕੀ ਇਸ ਵਾਰ ਸਾਨੂੰ ਬਹੁਤ ਹੰਗਾਰਾ ਮਿਲਿਆ। ਜਿੱਥੇ ਕਿਤੇ ਵੀ ਕਿਸੇ ਦੇ ਘਰੇ ਜਾਂਦੇ ਹਾਂ, ਸਾਨੂੰ ਅਗਲੇ ਕਹਿੰਦੇ ਨੇ ਵੀ ਘਰੇ ਆਉਣ ਦੀ ਲੋੜ ਨਹੀਂ ਤੁਹਾਨੂੰ ਤੇ ਅਸੀਂ ਤੁਹਾਡੀ ਪੂਰੀ ਸਪੋਰਟ ਕਰਾਂਗੇ। ਸਾਨੂੰ ਬਹੁਤ ਵਧੀਆ ਮਿਲ ਰਿਹਾ ਹੰਗਾਰਾ ਤੇ ਅਸੀਂ ਜ਼ਰੂਰ ਜਿੱਤਾਂਗੇ ਇਸ ਵਾਰ।
ਜੀ।